500 ਰੁਪਏ ਦਾ ਭਾਈ ਤੁਹਾਡੇ ਕੋਲ ਤੁਸੀਂ ਮੇਰੇ ਬੰਦੇ ਨੂੰ ਤਾਂ ਨਹੀਂ ਦੁੱਤਾ ਉਹ ਲੈ ਜੀ 500 ਰੁਪਏ ਦਾ ਲਾਇਸੈਂਸ ਬਣਾਉਣਾ ਸੀ ਮਾੜੇ ਬੰਦੇ ਯਾ ਸਿਰਫ ਆਪਣੇ ਨੂੰ ਕਹਿਵਾਸ ਤੇ ਬਣਾਇਆ ਹਾਰ ਬੰਦੇ 500 ਰੁਪਏ ਦਾ ਟ੍ਰੇਡ ਲਾਇਸੈਂਸ ਵੀ ਕਢਵਾਇਆ ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਤੇ ਮੈਡੀਕਲ ਚੈੱਕਅਪ ਵੀ ਕਰਾਇਆ ਉਹ ਵੀ ਮਾੜੇ ਜਿਹੇ ਤੁਸੀਂ ਦੱਸੋ ਉਹ ਆਪਰੇਸ ਵਾਲੇ ਤੁਸੀਂ ਲਾ ਦੇ ਕਦੇ ਜੇ ਭਾਈਚਾਰਾ ਕਰਦੇ ਸਰ ਇਹ ਗੱਲ ਕਰੋ ਲਾ ਦੇ ਅਸੀਂ ਸਰਕਾਰਨ ਮੈਡਿਕਲ ਚੈੱਕਅਪ ਕਰਾ ਦਿੱਤੇ ਕੱਲ੍ਹ ਹੋਤੀ ਮਾੜੇ ਬੰਦੇ ਆਪਾਂ ਲਾਈਸੈਂਸ ਤੇਰਾ ਲਾਈਸੈਂਸ ਬਣਾ ਕੇ ਮਾਰ ਕੇ ਤੇ ਆ ਆ ਜਾ ਆ ਬੰਦੇ ਨੂੰ ਸੈਂਡ ਕੀਤਾ ਭਾਜੀ ਇਹ ਲੋ ਫੜੋ ਮੇਰੇ ਬੰਦੇ ਨੂੰ ਸੈਂਡ ਕਰਤਾ ਭਾਜੀ ਬੰਦੇ ਨੇ 3000 ਰੁਪਏ ਲਓ ਗਿਆ ਮੈਨੂੰ ਇਹ ਲੋ ਫੜੋ ਮੈਂ 3000 ਰੇ ਨੂੰ ਕਰਾਉਂ 500 ਰੁਪਏ ਦਾ ਟ੍ਰੇਨ 3000 ਕੇ ਚੀਜ਼ ਦਾ ਮੰਗਿਆ ਭਾਜੀ ਮੈਨੂੰ ਵੀ ਪਤਾ ਨੂੰ ਪੁੱਛ ਕਰਦਾ ਕਿਹੜਾ ਬੰਦਾ ਉਹਦਾ ਨੰਬਰ ਤਾਂ ਇਹ ਨਾ ਵੀ ਆ ਕਹਿੰਦੇ ਸਾਡੇ ਨਾਲ ਹੀ ਨਹੀਂ ਉਹਦਾ ਨੰਬਰ ਤਾਂ ਉਹ ਉਹਨੂੰ ਕੋਈ ਕਰਵਾ ਲਈ ਕਰਾਉਂ ਵਾਲੇ ਨਾਲ ਆਇਆ ਮੇਰੇ ਕੋ ਕੈਮਰੇ ਤੇ ਰਿਕਾਰਡਿੰਗ ਹੈਗੀਆਂ ਸਾਰੀਆਂ ਇਹ ਗੱਲ ਮੈਂ ਕਹਿੰਦਾ ਮੈਂ ਤਾਲ ਆਇਆ ਹੈ ਲਾਇਸੈਂਸ ਰੀਨਿਊ ਕਰਉਣਾ ਆਪਣੀ ਪੁਰਣੀ ਡਰਾਈਵਿੰਗ ਵਾਲੀ ਉਹ ਆ ਰਹੀ ਹੈ ਸਾਰੀ ਚੀਜ਼ਾਂ ਰੈਡੀ ਪਈਆਂ ਨੇ ਆਪਾਂ ਤੁਹਾਨੂੰ ਕਹਿੰਦਾ ਮੈਂ ਚੈੱਕ ਕਰ ਸਕਦਾ ਇਹਨਾਂ ਦਾ ਬਣ ਚੁੱਕਾ ਆ ਇਹਨਾਂ ਦਾ ਰੀਨਿਊ ਵੀ ਕਰਾਂ ਆਇਆ ਆ ਮੁੰਡਲਾ ਨਾ ਆਇਆ ਦੋਸਤ ਭਾਜੀ ਬੰਦਵਾ ਮੈਨੂੰ ਲੜਾ ਦੱਸੋ ਭਾਜੀ ਉਹ ਜਾਂਦਾ ਭਾਈ ਸਾਹਿਬ ਲਾ ਕੇ ਪੁੱਛ ਲੋ ਸ਼ੇਰ ਦਾ ਪਾਟੇ 500 ਵਾਲੇ 500 ਰੁਪਏ ਦਾ ਭਾਈ ਤੁਹਾਡੇ ਕੋਲ ਤੁਸੀਂ ਮੇਰੇ ਬੰਦਰ ਦਿੱਤਾ ਨਹੀਂ ਦਿੱਤਾ ਉਹ ਲੈ ਜੀ 500 ਰੁਪਏ ਦਾ ਲਾਈਸੈਂਸ ਬਣਾਉਣਾ ਸੀ ਮਾੜੇ ਬੰਦੇ ਜਸਰ ਆਪਣੇ ਨੂੰ ਕੰਮ ਵਾਸਤੇ ਬਣਿਆ ਹਾਲ ਬਣਦਾ 500 ਰੁਪਏ ਦਾ ਡਰਾਈਵ ਲਾਈਸੈਂਸ ਕਿਉਂ ਨਾ ਆ ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ ਉਹ ਵੀ ਮਾੜੇ ਜੀ ਤੁਸੀਂ ਤਾਂ ਤੁਹਾਨੂੰ ਆਹ ਪ੍ਰੈਸ ਵਾਲੇ ਤੁਸੀਂ ਖਿਲਾ ਦੇ ਦਿੱਤੇ ਬਾਈ ਚਾਹ ਕਰਦੇ ਸਰ ਇਹ ਗੱਲ ਕਰੇ ਦਰਾ ਜੇ ਅਸ਼ਕਰਨ ਕਾਲੀ ਕਹਿੰਦੇ ਕਿ ਮੈਡੀਕਲ ਚੈੱਕਅਪ ਕਰਾ ਦਿੱਤੀ ਕਿ ਕਲਾਸ ਹੋਦੀ ਮਾੜੇ ਬੰਦੇ ਆਪ ਆਪਾਂ ਤਾਂ ਪਹਿਲਾਂ ਲਾਇਸੈਂਸ ਬਣਾਉਂਦੀ ਮਾੜੇ ਬੰਦੇ ਆਪਾਂ ਆਇਆ ਆ ਤਾਂ ਦੇ ਬੰਦੇ ਨੂੰ ਕਾਲ ਕੀਤਾ ਭਾਜੀ ਇਹ ਲੋੜੇ ਬੰਦੇ ਨੂੰ ਸੈਂਡ ਕਰਤਾ ਮਤਲਬ 3000 ਰੁਪਏ ਹੋ ਗਿਆ ਮੈਨੂੰ ਇਹ ਲੋੜੇ ਭੜੋ ਸਾਰੇ ਭਾਜੀ ਦਾ ਨੰਬਰ ਦਿਓ ਮੈਨੂੰ ਮੈਂ ਨੰਬਰ ਦੇਦਾ ਇਹ ਲੋੜੇ ਭੜੋ ਮੈਂ 3000 ਰੁਪਏ ਨੂੰ ਜਵਾ ਲਓ 500 ਰੁਪਏ ਦਾ ਟ੍ਰੇਡ 3000 ਕੇ ਚੀਜ਼ ਦਾ ਮੰਗਾਜੀ ਭਾਜੀ ਮੈਨੂੰ ਕੀ ਪਤਾ ਇਹਨੂੰ ਕੁਝ ਕਰਦਾ ਜਿਹੜਾ ਬੰਦਾ ਮੰਗਦਾ ਨੰਬਰ ਤਾਂ ਨਾਮ ਹੀ ਆ ਕਹਿੰਦੇ ਸਾਡੇ ਨਾਲ ਹੀ ਨਹੀਂ ਉਹਦਾ ਨੰਬਰ ਤੋਂ ਉਹਨੂੰ ਕੋਈ ਕਾਰਵਾਈ ਕਰਾਉਂ ਆਇਆ ਭਾਜੀ ਯਾਰ ਮੇਰੇ ਨਾਲ ਆਇਆ ਮੈਨੂੰ ਕਾਵੇਂ ਚ ਰਕੋਡੀਆਂ ਹੀ ਆਈਆਂ ਸਾਰੀਆਂ ਮੈਂ ਗੱਲ ਕਰ ਹੋ ਗੱਲ ਯਾਰ ਉਹਨੇ ਸਾਰਾ ਰੈਡੀ ਪਾਇਆ ਤੇ ਕੈਸਾ ਕਰੇ ਚੈੱਕ ਕਰ ਸਕਦਾ ਇਹਨਾਂ ਦਾ ਬਣ ਚੁੱਕਾ ਆ ਇਹਨਾਂ ਨੂੰ ਵੀ ਕਰਾਉਣਾ ਜਿਹੜੀ ਨੂੰ ਨਹੀਂ ਕਰਾਇਆ ਮੈਂ ਕੱਲ ਲੱਗਾ ਕਹਿੰਦੇ ਆ ਲਿਆ ਯਾਰ ਉਹਨੇ ਨਾ ਕੋਈ ਪੈਸਾ ਵੀ ਹੋਰ ਯਾਰ ਉਹ ਜਾਂਦਾ ਪਿਆ ਸਾਹ ਵੀ ਰਿਹਾ ਜਿਹੜੇ ਕੱਲ ਤੋਂ ਮੇਰੇ ਸਾਹ ਖੜੇ ਹੋ ਗੱਲ ਤੋਂ ਬੋਲਦੇ ਜਾਓ ਸਾਡਾ ਸਿੱਧਾ ਮੱਥਾ ਲਾ ਕੇ ਸਾਹਮਣੇ ਬੈਠੇ ਮੈਂ ਪ੍ਰੀਨੂ ਕਰਵਾਉਂਦਾ ਮੈਂ ਤੁਹਾਨੂੰ ਬਹਿ ਕੇ ਕਹਿੰਦਾ ਮੈਂ ਇਹਦੀ ਡਿਊਟੀ ਹੈ ਕਾਰਪੋਰੇਸ਼ਨ ਆਇਆ ਮੁੰਡੜਾ ਆਇਆ ਨੂੰ ਤੁਹਾਨੂੰ ਭਾਜੀ ਬੰਦਵਾ ਮੈਨੂੰ ਲੜਾ ਭਾਜੀ ਉਹ ਜਾ ਰਿਹਾ ਭਾਈ ਸਾਹਿਬ ਲਾ ਕੇ ਪੁੱਛ ਲੋ ਮੈਂ ਡਾਕਟਰ ਯੋਗੇਸ਼ ੜਾ ਜੀ ਮਿਊਸਪਲ ਕਾਰਪੋਰੇਸ਼ਨ ਨਗਰ ਨਿਗਮ ਦਾ ਹੈਲਥ ਆਫਿਸਰ ਆ ਹਾਂ ਅੱਜ ਦੇ ਸਬੰਧ ਵਿੱਚ ਅਸੀਂ ਬਹੁਤ ਦੇਰ ਤੋਂ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਚੈਨਲ ਤੋਂ ਤੁਹਾਡੇ ਰਾਈ ਵੀ ਪ੍ਰੈਸ ਮੀਡੀਆ ਰਾਈ ਵੀ ਅਸੀਂ ਸਾਰੇ ਸ਼ਹਿਰ 'ਚ ਇਹ ਬੇਨਤੀਆਂ ਕਰਦੇ ਰਹੇ ਹਾਂ ਜਦੋਂ ਅਸੀਂ ਸਫਾਈ ਕਰ ਦਿੰਨੇ ਇੱਕ ਵਾਰੀ ਸ਼ਹਿਰ ਦੀ ਉਸ ਤੋਂ ਬਾਅਦ ਸ਼ਹਿਰ ਚ ਖਾਂ ਤਾਂ ਗੰਦਗੀ ਨਾ ਪਾਈ ਜਾਏ ਇਸ ਰੂਪ ਤੇ ਇਹ ਜਿਹੜਾ ਅਸੀਂ ਗਲੋਰੈਂਸ ਰੋਡ ਤੇ ਖੜਿਆ ਰੋਜ਼ ਸਾਡੀ ਟਰਾਲੀ ਚੱਲਦੀ ਹੈ ਸਵੇਰੇ ਚੱਲਦੀ ਹੈ ਔਰ ਕਦੀ ਵੀ ਬਿਨ ਨਾ ਕਾ ਚੱਲਦੀ ਹੈ ਹਫਤੇ ਚ ਸੱਤ ਦਿਨੇ ਚੱਲਦੀ ਹੈ ਉਹਦੇ باوجود ਜਦੋਂ ਆਪਾਂ ਸਫਾਈ ਕਰਕੇ ਝਾੜੂ ਲਾ ਕੇ ਕੂੜਾ ਚੁੱਕ ਕੇ ਚਲ ਜਾਂਦੀ ਨਗਰ ਨਿਗਮ ਉਸ ਤੋਂ ਬਾਅਦ ਕੁਝ ਦੁਕਾਨਦਾਰ ਰੇੜੀ ਵਾਲੇ ਉਥੇ ਕੂੜਾ ਦੁਬਾਰਾ ਸੁੱਟਦੇ ਹੈ ਸਾਡੀ ਉਹਨਾਂ ਸਾਰਿਆਂ ਨੂੰ ਗੇੜਤੀ ਸੀਗੀ ਬੜੀ ਵਾਰੀ ਕਰ ਚੁੱਕੇ ਆਂ ਵੀ ਨਾ ਕੂੜਾ ਬਾਰ ਬਾਰ ਸੋ ਟਰਾਲੀ ਦੇ ਸਮੇ ਉਹ ਚ ਪਾ ਦੋ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹੀ ਬਾਜ਼ਾਰ ਹੈ ਤੁਹਾਡਾ ਹੀ ਸ਼ਹਿਰ ਹੈ ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ ਬਾਜ਼ਾਰ ਤੁਹਾਡਾ ਸਾਫ਼ ਰਹੇਗਾ ਅਸੀਂ ਬਾਰ-ਬਾਰ ਕਹਿੰਨੇ ਆਂ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ ਹੈ ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ ਪਹਿਲੀ ਗੱਲੋ ਗੰਦਗੀ ਫਲਾਉਣ ਤੋਂ ਰੋਕਣਾ ਨੰਬਰ 1 ਨੰਬਰ 2 ਨਗਰ ਨਿਗਮ ਅੰਮ੍ਰਿਤਸਰ ਔਰ ਵੱਖਰੇ-ਵੱਖਰੇ ਸਰਕਾਰੀ ਚੈਨਲਾਂ ਨੇ ਅਲੱਗ-ਅਲੱਗ ਟਾਈਮ ਤੇ ਲੋਕਾਂ ਨੂੰ ਇੱਕ ਜਾਗਰੂਕ ਕੀਤਾ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਬੰਦ ਕੀਤਾ ਜਾਏ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਏ ਉਹਦੇ ਅਲਟਰਨੇਟਿਵ ਯੂਜ਼ ਕੀਤਾ ਜਾਵੇ। ਤੀਸਰਾ ਅਸੀਂ ਟਰੇਡ ਲਾਇਸੈਂਸ ਬ੍ਰਾਂਚ ਹੈ। ਉਹ ਟਰੇਡ ਲਾਇਸੈਂਸ ਲੋਕਾਂ ਦੇ ਚੈੱਕ ਕਰ ਰਹੇ ਹੈ ਵੀ ਜਿਨੇ ਨਹੀਂ ਬਣਾਏ ਉਹ ਬਣਾ ਲਓ ਤਾਂ ਕਿ ਲਾਇਸੈਂਸ ਜਿਹੜਾ ਟਰੇਡ ਹੈ ਉਹ ਰੈਗੂਲੇਟ ਹੋ ਜਾਏ। ਉਸ ਹਿਸਾਬ ਨਾਲ ਟਰੇਡਾ। ਉਹ ਤਿੰਨ ਇਸ਼ੂ ਨੇ। ਹਾਂਜੀ। ਅੱਛਾ ਸਰ ਤੁਸੀਂ ਦੱਸ ਦੇਵੋ ਕਿ ਕੂੜਾ ਜਿਹੜਾ ਵਾ ਟਰਾਲੀਆਂ ਵਜੀਆਂ ਜਿਹੜੀ ਗੱਡੀਆਂ ਆਂਦੀਆਂ ਉਹਨਾਂ 'ਚ ਰੱਖੇ ਜਾਵੇ। ਇਸ ਦਾ ਲੰਬਾ ਸਮਾਂ ਕਾਫੀ ਉਹਦੀ ਹੜਤਾਂ ਲੱ ਰਹੀਆਂ। ਸੜਕ 'ਤੇ ਕੂੜਾ ਰੁਕਿਆ ਗਿਆ। ਲੱਗਦਾ ਕਿ ਉਹ ਵੀ ਕਿਤੇ ਨਾ ਕਿਤੇ ਖਾਮੀ ਜਿਵੇਂ ਉਹ ਕਹ ਦੇਖੋ ਇੱਕ ਮਹੀਨੇ ਚ ਅੱਜ ਦੀ ਡੇਟ ਤੇ ਤੁਸੀਂ ਇੱਥੇ ਸੜਕ ਤੇ ਖੜੇ ਹੋ ਜੀ ਠੀਕ ਹੈ ਜੀ ਐਸ ਫੋਲੇ ਸੜਕ ਤੋਂ ਜੇ ਕੂੜਾ ਨਾ ਚੁੱਕਿਆ ਗਿਆ ਹੁੰਦਾ ਤੇ ਥਾਈ-ਥਾਈ ਢੇਰੀ ਲੱਗੀ ਹੋਣੀ ਸੀ ਕੂੜਾ ਅਸੀਂ ਰੈਗੂਲਰਲੀ ਚੁੱਕਦੇ ਆ ਕਿਤੇ ਨਾ ਕਿਤੇ ਖਾਮੀਆਂ ਕਮੀਆਂ ਜ਼ਰੂਰ ਹਰ ਮਹੀਨੇ ਚ ਜਾਂ ਹਰ ਕੰਮ ਚ ਰਹਿ ਜਾਂਦੀਆਂ ਹੋਣਗੀਆਂ ਕਰਨ ਦੇ ਵਕਤ ਲੇਕਿਨ 365 ਦਿਨਾਂ ਚੋਂ 350 ਦਿਨ ਤੇ ਅਸੀਂ ਪੂਰਾ ਚੁੱਕਦੇ ਆ 15 ਦਿਨ ਖਾਮੀ ਰਹਿੰਦੀ ਹੋएगी ਸੋ 350 ਦਿਨ ਜਿਹੜੇ ਅਸੀਂ ਕੂੜਾ ਚੁੱਕਦੇ ਆ ਉਹਨਾਂ ਦਿਨਾਂ ਚ ਵੀ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਲੋਕਾਂ ਨੂੰ ਅਲਾਉ ਕਰੀਏ ਕਿ ਪੂਰਾ ਸੜਕਾਂ ਤੇ ਸੁੱਧਦੇ ਰਹਿਣ ਉਹ ਮੰਦ ਭਾਗਾ ਹੋਵੇਗਾ ਅਸੀਂ ਇਹੀ ਬਾਰ ਬਾਰ ਲੋਕਾਂ ਨੂੰ ਹੀ ਕਹਿੰਨੇ ਆ ਦੁਕਾਨਦਾਰਾਂ ਨੂੰ ਕਹਿੰਨੇ ਤੁਹਾਡੇ ਰਾਹੀਂ ਸਾਡੀ ਅਪੀਲ ਦਿੰਦੀ ਹੈ ਵੀ ਇੱਕ ਵਾਰੀ ਜਦੋਂ ਟਰਾਲੀ ਆਣੀ ਹੈ ਉਸ ਸਮੇਂ ਟਰਾਲੀ ਇਹ ਪਾ ਲੋ ਜਿੰਨਾ ਗੂੜਾ ਉਹਦੇ ਨਾਲ ਸ਼ਹਿਰ ਤੇ ਕਮ ਸੇ ਕਮ ਸਾਫ਼ ਰਹੇਗਾ ਯਾਂ ਤੁਸੀਂ ਜਿਹੜਾ ਸੁਟ ਲਿਆ ਸੀ ਸਾਡੇ ਬੰਦਿਆਂ ਨੇ ਸਵੇਰੇ ਝਾੜੂ ਲਾਇਆ ਤੁਸੀਂ ਅਗਰ ਸਾਡੀ ਕਾਰਗੁਜ਼ਾਰੀ ਬੰਦਿਆਂ ਦੀ ਵੇਖੋ ਤੇ ਸਵੇਰੇ 6 ਵਜੇ ਸੜਕ ਤੇ ਝਾੜੂ ਲਾਨ ਨਿਕਲਦੇ ਆ ਅੱਜ ਵੀ ਚਲਾਨ ਕੱਟੇਗੇ ਸਰ ਅਸੀਂ ਚਲਾਨ ਕੱਟ ਰਹੇ ਹਾਂ ਜਿਹੜਾ ਗੰਦਗੀ ਫਲਾ ਰਿਹਾ ਉਹਦੇ ਚਲਾਨ ਕੱਟ ਰਹੇ ਹਾਂ ਜਿਹਨੇ ਟ੍ਰੇਡ ਲਾਇਸੈਂਸ ਨਹੀਂ ਬਣਾਏ ਉਹਨੂੰ ਨੋਟਿਸ ਦੇ ਰਹੇ ਆ ਕਿ ਆਪਣਾ ਟ੍ਰੇਡ ਲਾਇਸੈਂਸ ਬਣਾ ਲਓ ਜੇ ਬਣਿਆ ਤੇ ਇੱਕ ਵਾਰੀ ਆ ਕੇ ਦਫ਼ਤਰ 'ਚ ਚੈੱਕ ਕਰਾ ਦਿਓ ਜੇ ਨਹੀਂ ਬਣਿਆ ਤੇ ਬਣਾ ਲਓ ਔਰ ਸਿੰਗਲ ਯੂਜ਼ ਪਲਾਸਟਿਕ ਬੰਦ ਕਰੋ ਯੂਜ਼ ਕਰਨਾ ਉਹਦੇ ਚਲਾ ਕੋਈ ਦੁਕਾਨਦਾਰ ਤੁਹਾਡੇ ਨਾਲ ਅਸਲੇ ਵੈਸੇ ਵੀ ਉਹ ਕਹਿੰਦੇ ਵੀ ਤੁਹਾਡੇ ਸਟਾਫ ਦਾ ਕੋਈ ਮੈਂਬਰ ਵਾ ਜਿਹੜਾ 3000 ਰੁਪਏ ਮੰਗਦਾ ਪਿਆ ਤੁਸੀਂ ਕਹਿੰਦੇ ਕਿ ਸਿਰਫ 500 ਰੁਪਏ ਫੀਸ ਹੈਗੀ ਉਹ 3000 ਕਿੰਨੇ ਲੈਂਦਾ ਤੁਸੀਂ ਇਹ ਜਾਂਚ ਕਰੋ ਇਹ ਉਹ ਦੱਸ ਸਕਦੇ ਆ ਕਿੰਨੂੰ ਦਿੱਤਾ ਇਹਨਾਂ ਨੇ ਉਹਦੇ ਕਹਦੇ ਮੇਰੇ ਕੋਲ ਮੇਰੇ ਕੋਲ ਮੰਗਿਆ ਗਿਆ ਮੈਂ ਦਿੱਤਾ ਨਹੀਂ ਕਿਸੇ ਨੂੰ ਜੇਕ ਮੰਗਿਆ ਜੇ ਲਿਖਤੀ ਸ਼ਿਕਾਇਤ ਕਰਦੇ ਨੇ ਵੀ ਭਲਾਣਾ ਬੰਦਾ ਲੈ ਕੇ ਗਿਆ ਇੱਕ ਐਫੀਡੇਵਿਟ ਦੇਣ ਅਸੀਂ ਉੱਤੇ ਕਾਰਵਾਈ ਕਰਾਂਗੇ ਬਣਦੀ ਕਾਰਵਾਈ ਆ ਹੀ ਭਾਈ ਆ ਦੱਸੋ ਆ ਜੀ ਦਾ ਨੰਬਰ ਆ ਵੀ ਆਓ ਜੀ ਆ ਠੀਕ ਹੈ ਇਹ ਤੇ ਲਿਖਤੀ ਲਿਖਤੀ ਸਾਨੂੰ ਸ਼ਿਕਾਇਤ ਦੇਣ ਇੱਕ ਨਾਲ ਐਫੀਡੇਵਿਟ ਦੇਣ ਵੀ ਆ ਮਲਾਜਮ ਨੂੰ ਮੈਂ 3000 ਰੁਪਏ ਦਿੱਤਾ ਇਸ ਕੰਮ ਦਾ ਦਿੱਤਾ ਅਸੀਂ ਕਾਰਵਾਈ ਕਰਾਂਗੇ ਕੀ ਮੰਗ ਕੀਤੀ ਬਿਲਕੁਲ ਉਸੇ ਕਾਰਵਾਈ ਕਰਾਂਗੇ ਉਹ ਬੰਦਾ ਸਾਡਾ ਕਰਨਾ ਅਗਰੇ ਦੇਣਗੇ ਲੇਕਿਨ ਅਗਰ ਇਸ ਆੜ ਤੇ ਕਹਿਣ ਜੀ ਕਿ ਮੇਰਾ ਸਿੰਘ ਹੁਣ ਤੁਹਾਡੇ ਸਾਹਮਣੇ ਵੀ ਇਹਨਾਂ ਨੇ ਗੱਲ ਕੀਤੀ ਕਿ ਜਿਵੇਂ ਮਾੜਾ ਬੰਦਾ ਜੀ 500 ਰੁਪਏ ਦਾ ਟ੍ਰੇਡ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਨਹੀਂ ਆਪਣੇ ਮੁਲਾਜ਼ਮਾਂ ਦਾ ਮੈਡੀਕਲ ਸਰਟੀਫਿਕੇਟ ਕਿਸੇ ਦਾ ਨਹੀਂ ਕਰਾਇਆ ਸਭ ਨੂੰ ਕੋਈ ਖਵਾਨ ਪਿਆਉਣ ਦਾ ਕੰਮ ਕਰ ਰਹੇ ਆ ਉਹਦੇ ਵਾਸਤੇ ਮਾੜੇ ਬੰਦੇ ਨਹੀਂਗੇ ਗੰਦ ਪਾਉਣ ਵਾਸਤੇ ਕੋਈ ਮਾੜੇ ਬੰਦੇ ਨਹੀਂਗੇ ਮਤਲਬ ਹਰ ਚੀਜ਼ ਨੂੰ ਇਸ ਐਂਗਲ ਤੋਂ ਅਕਿਊਜ਼ ਕਰਕੇ ਵੀ ਮੈਂ ਫਲਾਣੇ ਬੰਦੇ ਨੇ ਮੇਰੇ ਕੋਲ ਪੈਸੇ ਮੰਗੇ ਤੇ ਮੈਂ ਇਸ ਕਰਕੇ ਲਾਇਸੈਂਸ ਨਹੀਂ ਬਣਾਇਆ ਇਹ ਅਨੈਕਸੈਪਟੇਬਲ ਕਿਹੜੀ ਕਿਹੜੀ ਦੁਕਾਨਾਂ ਉੱਤੇ ਰੇਡ ਕੀਤੀ ਜਾਏਗੀ ਅੱਗੇ ਸ਼ੁਰੂ ਕੀਤੀ ਹੈ ਸਾਰਿਆਂ ਤੇ ਤੁਹਾਡੇ ਸਾਰੇ ਪ੍ਰੈਸ ਮੀਡੀਆ ਦੇ ਮਾਧਮ ਤੋਂ ਕਿਉਂਕਿ ਤੁਹਾਡਾ ਸਮੇਸ਼ਾ ਹੀ ਸਾਨੂੰ ਸਹਿਯੋਗ ਮਿਲਿਆ ਸੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਸਾਡੀਆਂ ਟਰਾਲੀਆਂ ਸੜਕਾਂ ਤੇ ਆਂਡੀਆਂ ਨੇ ਜਿਹੜੇ ਸਾਡੇ ਜਿੰਨੇ ਵੀ ਰਿਸੋਰਸਸ ਕੰਮ ਕਰ ਰਹੇ ਨੇ ਅੱਜ ਦੀ ਡੇਟ 'ਚ ਉਹਨਾਂ ਨੂੰ ਗੂੜਾ ਦੇਣ ਦੇਖੋ ਬਾਜ਼ਾਰ ਸਾਡਾ ਹੈ ਸ਼ਹਿਰ ਸਾਡਾ ਇਹ ਬਾਜ਼ਾਰ ਮੈਨੂੰ ਬਿਲੋਂਗ ਨਹੀਂ ਕਰਦਾ ਨਗਰ ਨਿਗਮ ਨੂੰ ਬਿਲੋਂਗ ਨਹੀਂ ਕਰਦਾ ਇਹ ਹੀਰਾ ਪਨੀਰ ਨੂੰ ਬਿਲੋਂਗ ਕਰਦਾ ਇਹ ਨੌਵਲਟੀ ਨੂੰ ਬਿਲੋਂਗ ਕਰਦਾ ਇਹ ਨੌਵਲਟੀ ਚੌਂਕ ਵੱਜੋਂ ਜਾਣਿਆ ਜਾਂਦਾ ਜੇ ਨੌਵਲਟੀ ਚੌਂਕ 'ਚ ਗੰਦ ਪੈਂਦਾ ਇਹ ਨੌਵਲਟੀ ਦੀ ਵੀ ਬਦਨਾਮੀ ਹੋਵੇ ਨੌਵਲਟੀ ਚ ਜਾਏਗਾ ਬਿਲਕੁਲ ਜਾਵਾਂਗੇ ਜੀ ਕਿਉਂ ਨਹੀਂ ਜਾਵਾਂਗੇ ਅਸੀਂ ਲੋਕਾਂ ਦੀ ਸੋਚ ਹੈ ਬਣੀ ਹੈ ਕਿ ਨਾਵਲਟੀ ਤਾਂ ਅਸੀਂ ਪਹਿਲੇ ਚੱਲ ਜਾਂਦੇ ਨੇ ਵੱਡੇ ਦੁਕਾਨਦਾਰ ਭਾਈ ਸਾਹਿਬ ਤੁਹਾਡੀ ਜਾਣਕਾਰੀ ਵਾਸਤੇ ਨਾਵਲਟੀ ਨੂੰ ਅਸੀਂ ਸਿੰਗਲ ਯੂਜ਼ ਪਲਾਸਟਿਕ ਦਾ ਸਭ ਤੋਂ ਪਹਿਲਾਂ 20000 ਰੁਪਏ ਜੁਰਮਾਨਾ ਆਲਰੇਡੀ ਕਰ ਚੁੱਕੇ ਹਾਂ ਜੀ ਬਾਂਸਲ ਨੂੰ ਕਰ ਚੁੱਕੇ ਹਾਂ ਸਾਰੇ ਵੱਡੇ ਦੁਕਾਨਦਾਰਾਂ ਨੂੰ ਕਰ ਚੁੱਕੇ ਹਾਂ ਕਿ ਛੋਟੇ ਦੁਕਾਨਦਾਰ ਨਹੀਂ ਇਹ ਹੀ ਰਬਨੀ ਇਟ ਇਜ਼ ਨਾਟ ਅ ਛੋਟਾ ਦੁਕਾਨਦਾਰ ਇਹਨਾਂ ਨੂੰ ਵੀ ਕਰਾਂਗੇ ਸਭ ਨੂੰ ਕਰਾਂਗੇ ਛੋਟਾ ਹੋਏਗਾ ਵੱਡਾ ਹੋਏਗਾ ਅਸੀਂ ਕੋਈ ਡਿਸਕ੍ਰਿਪਸ਼ਨ ਨਹੀਂ ਕਰ ਰਹੇ ਤੁਸੀਂ ਅੰਮ੍ਰਿਤਸਰ ਦੇ ਵੱਡੇ ਦੁਕਾਨਦਾਰ ਤਾਂ ਨਾ ਲਓ ਮ ਇਸ ਨਗਰ ਨਿਗਮ ਚ ਰਹਿੰਦੇ ਐਜ਼ ਬਤੌਰ ਹੈਲਥ ਅਫਸਰ ਕੇਸਰ ਦਾ ਢਾਬੇ ਨੂੰ ਬੰਦ ਕਰਾਇਆ ਗਿਆ ਸੀ ਇਹਨਾਂ ਨੂੰ ਕਦੀ ਬੰਦ ਨਹੀਂ ਕਰਾਇਆ ਉਹਨੇ ਉਲੰਘਣਾ ਕੀਤੀ ਕੇਸਰ ਦਾ ਢਾਬਾ ਕ੍ਰਿਸਟਲ ਬੰਦ ਕਰਾਇਆ ਗਿਆ ਸੀ ਬ੍ਰਾਜ਼ਲ ਦਾ ਢਾਬਾ ਬੰਦ ਕਰਾਇਆ ਗਿਆ ਸੀ ਇਹ ਨਹੀਂ ਵੀ ਉਹਨਾਂ ਨੂੰ ਸਿਰਫ ਨੋਟਿਸ ਦਿੱਤੇ ਸੀ ਅਸੀਂ ਬੰਦ ਕਰਾਇਆ ਸੀ ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੀ ਕਾਰਵਾਈ ਜਿਹੜੀ ਉਹਨੇ ਬੰਦ ਲਈ ਕਾਨੂੰਨੀ ਕਾਨੂੰਨ ਦੇ ਅੰਦਰ ਰਹਿ ਕੇ ਅੱਜ ਵੀ ਕੋਈ ਛੋਟੇ ਵੱਡੇ ਦੁਕਾਨਦਾਰ ਦੀ ਗੱਲ ਨਹੀਂ ਜਿਹੜਾ ਵੀ ਇਹਨਾਂ ਰੰਗਣਾ ਨੂੰ ਕਰੇਗਾ ਉਹਦੇ ਤੇ ਕਾਰਵਾਈ ਕਰਾਂਗੇ